AHEMDABAD ਵਿੱਚ ਹੋਏ ਏਅਰ ਇੰਡੀਆ ਦੇ ਜਹਾਜ਼ ਹਾਦਸੇ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਸੋ ਹਾਦਸੇ ਤੋਂ ਇੱਕ ਮਹੀਨੇ ਬਾਅਦ ਜਾਰੀ ਹੋਈ ਮੁੱਢਲੀ ਜਾਂਚ ਰਿਪੋਰਟ ਨੇ ਇਸ ਘਟਨਾ ਦੀ ਅਸਲੀ ਪੜਚੋਲ ਕਰਕੇ ਗੰਭੀਰ ਚਿੰਤਾਵਾਂ ਨੂੰ ਜਨਮ ਦਿੱਤਾ। ਸੋ ਜਹਾਜ਼ ਦੇ ਦੋਵੇਂ ਇੰਜਣ ਟੇਕ ਆਫ ਤੋਂ ਕੁਝ ਹੀ ਸਕਿੰਟਾਂ ਬਾਅਦ ਅਚਾਨਕ ਬੰਦ ਹੋ ਗਏ ਤੇ ਜਿਸ ਕਾਰਨ ਜਹਾਜ਼ ਹਵਾ ਵਿੱਚ ਸਿਰਫ ਬੱਤੀ ਸਕਿੰਟ ਰਿਹਾ ਤੇ ਤੁਰੰਤ ਹਾਦਸਾਗ੍ਰਸਤ ਹੋ ਗਿਆ। ਸੋ ਰਿਪੋਰਟ ਵਿੱਚ ਉਲਝਣ ਵਾਲੀਆਂ ਗੱਲਾਂ ਸਾਹਮਣੇ ਆਈਆਂ ਹਨ, ਜਿਵੇਂ ਕਿ ਫਿਊਲ ਕੰਟਰੋਲ ਸਵਿਚ ਦਾ ਅਚਾਨਕ ਬੰਦ ਹੋ ਜਾਣਾ, ਪਾਇਲਟਾਂ ਦਾ ਵਿਚਕਾਰ ਸੰਦੇਹ ਤੇ ਇੰਜਣ ਮੁੜ ਚਾਲੂ ਨਾ ਹੋ ਸਕਣਾ। ਸੋ ਜਦਕਿ ਮੌਸਮ, ਪੰਛੀਆਂ ਨਾਲ ਟਕਰਾਅ ਜਾਂ ਪਾਇਲਟ ਦੀ ਲਾਪਰਵਾਹੀ ਵਰਗੀਆਂ ਆਮ ਹਾਦਸੇ ਦੀਆਂ ਵਜ੍ਹਾ ਨੂੰ ਰਿਪੋਰਟ ਨੇ ਖਾਰਜ ਕਰ ਦਿੱਤਾ। ਸੋ AHEMDABAD ਦਾ ਜਹਾਜ਼ ਹਾਦਸੇ ਨੂੰ ਇੱਕ ਮਹੀਨਾ ਹੋਣ ਮਗਰੋਂ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਯਾਨੀ A A I B ਨੇ ਆਪਣੀ ਸ਼ੁਰੂਆਤੀ ਜਾਂਚ ਰਿਪੋਰਟ ਜਾਰੀ ਕਰ ਦਿੱਤੀ ਹੈ ਤੇ ਇਸ ਰਿਪੋਰਟ ਅਨੁਸਾਰ ਏਅਰ ਇੰਡੀਆ ਦੇ ਬੋਇੰਗ ਸੱਤ ਸੌ ਸਤਾਸੀ ਅੱਠ ਜਹਾਜ਼ ਨੇ ਜਿਵੇਂ ਹੀ ਟੇਕ ਆਫ ਕੀਤਾ ਤਾਂ ਥੋੜੀ ਦੇਰ ਬਾਅਦ ਇੱਕ ਇੰਜਣ ਦਾ ਫਿਊਲ ਕੰਟਰੋਲ ਸਵਿਚ ਅਚਾਨਕ ਬੰਦ ਹੋ ਗਿਆ। ਸੋ ਕਾਕਪਿਟ ਵਿੱਚ ਇੱਕ ਪਾਇਲਟ ਨੇ ਦੂਜੇ ਨੂੰ ਪੁੱਛਿਆ ਕਿ ਇੰਜਣ ਕਿਉਂ ਬੰਦ ਕੀਤਾ, ਤਾਂ ਦੂਜੇ ਨੇ ਕਿਹਾ ਕਿ ਉਸ ਨੇ ਤਾਂ ਕੁਝ ਨਹੀਂ ਕੀਤਾ। ਸੋ ਤਮਾਮ ਗੱਲਾਂ ਹੋਈਆਂ। ਸੋ A A I B ਨੇ ਪੰਦਰਾਂ ਸਫ਼ਿਆਂ ਦੀ ਰਿਪੋਰਟ ਜਾਰੀ ਕੀਤੀ ਹੈ, ਜੋ ਦੱਸਦੀ ਹੈ ਕਿ ਜਹਾਜ਼ ਟੇਕ ਆਫ ਤੋਂ ਲਗਭਗ ਤੀਹ ਸਕਿੰਟਾਂ ਬਾਅਦ ਹੀ ਇਹ ਹਾਦਸਾ ਵਾਪਰ ਗਿਆ। ਸੋ ਰਿਪੋਰਟ ਵਿੱਚ ਲਿਖਿਆ ਗਿਆ ਕਿ ਫਿਊਲ ਸਵਿਚ ਬਾਅਦ ਵਿੱਚ ਚਾਲੂ ਕਰ ਦਿੱਤੇ ਗਏ, ਪਰ ਇੱਕ ਇੰਜਣ ਦੀ ਸਲੋ ਰਿਸਪੌਂਸ ਕਰਕੇ ਜਹਾਜ਼ ਨੂੰ ਸੰਭਾਲਿਆ ਨਹੀਂ ਜਾ ਸਕਿਆ। ਸੋ ਹਵਾ ਵਿੱਚ ਕੀ ਵਾਪਰਿਆ, ਹੁਣ ਇਹ ਦੱਸਦੇ ਹਾਂ। ਜਿਵੇਂ ਹੀ ਜਹਾਜ਼ ਨੇ ਉਡਾਨ ਭਰੀ ਤਾਂ ਦੋਵੇਂ ਇੰਜਣ ਕੁਝ ਸਕਿੰਟਾਂ ਵਿੱਚ ਬੰਦ ਹੋ ਗਏ ਤੇ ਰਿਪੋਰਟ ਮੁਤਾਬਕ ਤੁਹਾਨੂੰ ਦੱਸੀਏ ਕਿ ਫਿਊਲ ਕੱਟ ਆਫ ਸਵਿਚ ਇੱਕ ਸਕਿੰਟ ਵਿੱਚ ਹੀ ਚਾਲੂ ਯਾਨੀ ਰਨ ਤੋਂ ਬੰਦ ਯਾਨੀ ਕੱਟ ਆਫ ਹੋ ਗਿਆ, ਜਿਸ ਨਾਲ ਇੰਜਣ ਨੂੰ ਫਿਊਲ ਮਿਲਣਾ ਰੁਕ ਗਿਆ। ਸੋ ਗੱਲ ਕਰਦੇ ਹਾਂ ਕਿ ਹੁਣ ਕਾਕਪਿਟ ਵਿੱਚ ਕੀ ਗੱਲਬਾਤ ਹੋਈ। ਆਡੀਓ ਰਿਕਾਰਡ ਤੋਂ ਪਤਾ ਲੱਗਿਆ ਹੈ ਕਿ ਪਾਇਲਟ ਨੇ ਦੂਜੇ ਨੂੰ ਪੁੱਛਿਆ ਕਿ ਤੂੰ ਇੰਜਣ ਕਿਉਂ ਬੰਦ ਕੀਤਾ, ਤਾਂ ਜਵਾਬ ਆਇਆ ਮੈਂ ਤਾਂ ਨਹੀਂ ਕੁਝ ਕੀਤਾ। ਸੋ ਕੀ ਇੰਜਣ ਮੁੜ ਚਾਲੂ ਕਰਨ ਦੀ ਕੋਸ਼ਿਸ਼ ਹੋਈ? ਜੀ ਹਾਂ, ਇੰਜਣ ਮੁੜ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੰਜਣ ਇੱਕ ਕੁਝ ਹੱਦ ਤੱਕ ਸਟਾਰਟ ਹੋਇਆ, ਪਰ ਇੰਜਣ ਦੋ ਠੀਕ ਢੰਗ ਨਾਲ ਚਾਲੂ ਨਹੀਂ ਹੋ ਸਕਿਆ। ਸੋ ਜਹਾਜ਼ ਸਿਰਫ ਬੱਤੀ ਸਕਿੰਟਾਂ ਲਈ ਹਵਾ ਵਿੱਚ ਸੀ। ਬਾਲਣ ਵਿੱਚ ਕੋਈ ਗੜਬੜ ਸੀ? ਜਾਂਚ ਜਾਂ ਸਾਫ਼ ਹੋਇਆ ਹੈ ਕਿ ਬਾਲਣ ਵਿੱਚ ਕੋਈ ਸਮੱਸਿਆ ਨਹੀਂ ਸੀ। ਥਰਸਟ ਲੇਵਰਸ ਨੂੰ ਨੁਕਸਾਨ ਹੋ ਗਿਆ, ਪਰ ਡੇਟਾ ਰਿਕਾਰਡ ਤੋਂ ਪਤਾ ਲੱਗਾ ਹੈ ਕਿ ਟੇਕ ਆਫ ਸਮੇਂ ਥਰਸਟ ਲੀਵਰ ਚਾਲੂ ਸੀ, ਜਿਸ ਦਾ ਮਤਲਬ ਹੈ ਕਿ ਇਹ ਡਿਸਕਨੈਕਟ ਹੋਏ। ਸੋ ਕੀ ਪੰਛੀਆਂ ਜਾਂ ਟਕਰਾਅ ਨਾਲ ਕੁਝ ਹੋਇਆ? ਨਹੀਂ, ਪੰਛੀਆਂ ਨਾਲ ਟਕਰਾਅ ਦੀ ਕੋਈ ਸਥਿਤੀ ਨਹੀਂ ਸੀ। ਫਲੈਪ ਅਤੇ ਲੈਂਡਿੰਗ ਗੇਅਰ ਟੇਕ ਆਫ ਲਈ ਸਹੀ ਸੈਟਿੰਗ ਤੇ ਸਨ। ਸੋ ਮੌਸਮ ਕਿਵੇਂ ਸੀਗਾ? ਹੁਣ ਇਹ ਵੀ ਗੱਲ ਆਉਂਦੀ ਹੈ ਕਿ ਮੌਸਮ ਕਿਵੇਂ ਸੀਗਾ ਉਸ ਸਮੇਂ। ਮੌਸਮ ਪੂਰੀ ਤਰ੍ਹਾਂ ਸਾਫ਼ ਸੀ, ਦਿਸ਼ਾ ਵੀ ਸਾਫ਼ ਸੀ, ਕਿਸੇ ਵੀ ਤਰ੍ਹਾਂ ਦੀ ਤੂਫਾਨੀ ਜਾਂ ਖਰਾਬ ਮੌਸਮ ਦੀ ਸਥਿਤੀ ਵੀ ਨਹੀਂ ਸੀ। ਸੋ ਕੀ ਪਾਇਲਟ ਤੰਦਰੁਸਤ ਸਨ? ਹਾਂ ਦੋ ਜੀ, ਬਿਲਕੁਲ ਦੋਵੇਂ ਪਾਇਲਟ ਤੰਦਰੁਸਤ ਸਨ ਤੇ ਉਹਨਾਂ ਨੇ ਕੋਈ ਉਹਨਾਂ ਦੀ ਕੋਈ ਖਾਸ ਕਰਕੇ ਤਬੀਅਤ ਵੀ ਸੰਬੰਧਿਤ ਕੋਈ ਸਮੱਸਿਆ ਨਹੀਂ ਸੀ। ਕਮਾਂਡਰ ਕੋਲ ਪੰਦਰਾਂ ਹਜ਼ਾਰ ਘੰਟਿਆਂ ਦਾ ਅਤੇ ਸਹਾਇਕ ਕੋਲ ਪਾਇਲਟ ਕੋਲ ਚੌਂਤੀ ਸੌ ਘੰਟਿਆਂ ਦਾ ਉਡਾਣ ਅਨੁਭਵ ਸੀ। ਕੀ ਕੰਪਨੀ ਲਈ ਕੋਈ ਹਦਾਇਤ ਦਿੱਤੀ ਗਈ ਸੀ? A I B ਨੇ ਕਿਹਾ ਕਿ ਇਹ ਇੱਕ ਮੁੱਢਲੀ ਜਾਂਚ ਹੈ ਤੇ ਹੁਣ ਤੱਕ ਬੋਇੰਗ ਜਾਂ G E ਨੂੰ ਕੋਈ ਸਲਾਹ ਨਹੀਂ ਦਿੱਤੀ ਗਈ। ਸੋ ਰੈਮ ਏਅਰ ਟਰਬਾਈਨ ਯਾਨੀ ਆਰ ਏ ਟੀ ਖੁੱਲੀ ਕਿਉਂ? ਸੋ ਇੰਜਣ ਬੰਦ ਹੋਣ ਨਾਲ ਹੀ ਰੈਟ ਆਟੋਮੈਟਿਕ ਢੰਗ ਨਾਲ ਚਾਲੂ ਹੋ ਗਿਆ ਤੇ ਇਹ ਇੱਕ ਛੋਟਾ ਜਿਹਾ ਪ੍ਰੋਪੈਲਰ ਹੁੰਦਾ ਹੈ ਜੋ ਹਵਾ ਦੀ ਰਫ਼ਤਾਰ ਨਾਲ ਘੁੰਮ ਕੇ ਬਿਜਲੀ ਅਤੇ ਹਾਈਡ੍ਰੋਲਿਕ ਸਿਸਟਮ ਨੂੰ ਚਲਾਉਂਦਾ ਹੈ, ਤਾਂ ਜੋ ਜਹਾਜ਼ ਦੀ ਜ਼ਰੂਰੀ ਸਿਸਟਮ ਕੰਮ ਕਰਦੇ ਰਹਿਣ। ਸੋ ਮੇਡੇ ਕਾਲ ਅਤੇ ਆਖਰੀ ਸੰਕੇਤ, ਪਾਇਲਟ ਵੱਲੋਂ ਮੇਡੇ ਕਾਲ ਐਮਰਜੈਂਸੀ ਸਿਗਨਲ ਭੇਜੀ ਗਈ। ਸੋ ਆਖਰੀ ਸੰਕੇਤ ਉਦੋਂ ਮਿਲਿਆ ਤਾਂ ਜਦੋਂ ਛੇ ਸੌ ਪੱਚੀ ਫੁੱਟ ਯਾਨੀ ਇੱਕ ਸੌ ਉੱਨੀ ਮੀਟਰ ਉਚਾਈ ਤੇ ਸੀ ਜਹਾਜ਼। ਸੋ ਜਹਾਜ਼ ਨੇ ਦੁਪਹਿਰ ਇੱਕ ਵੱਜ ਕੇ ਉਨਤਾਲੀ ਮਿੰਟ ਤੇ ਰਨਵੇ ਤੇਈ ਤੋਂ ਉਡਾਣ ਭਰੀ ਸੀ। ਫਿਊਲ ਕੰਟਰੋਲ ਸਵਿਚ ਕਿਉਂ ਮਹੱਤਵਪੂਰਨ ਨੇ, ਹੁਣ ਇਹ ਵੀ ਗੱਲ ਆਉਂਦੀ ਹੈ। ਸੋ ਡ੍ਰੀਮਲਾਈਨਰ ਜਹਾਜ਼ ਦੇ ਇੰਜਣਾਂ ਵਿੱਚ ਦੋ ਸਥਿਤੀਆਂ ਹੁੰਦੀਆਂ ਨੇ, ਇੱਕ ਰਨ ਆਫ ਤੇ ਇੱਕ ਕੱਟ ਆਫ। ਸੋ ਜੇਕਰ ਉਡਾਣ ਦੌਰਾਨ ਇਹ ਸਵਿਚ ਕੱਟ ਆਫ ਤੋਂ ਚਲਾਏ ਜਾਣ ਤਾਂ ਇੰਜਣ ਨੂੰ ਫਿਊਲ ਮਿਲਣਾ ਬੰਦ ਹੋ ਜਾਂਦਾ ਹੈ ਤੇ ਜਿਸ ਨਾਲ ਇੰਜਣ ਬੰਦ ਹੋ ਜਾਂਦਾ ਹੈ। ਸੋ ਬਿਜਲੀ ਖਤਮ ਹੋ ਸਕਦੀ ਹੈ ਅਤੇ ਕਈ ਹੋਰ ਸਿਸਟਮਾਂ ਤੇ ਅਸਰ ਪੈਂਦਾ ਹੈ। ਸੋ AHEMDABAD ਜਹਾਜ਼ ਹਾਦਸੇ ਬਾਰੇ ਜਾਂਚ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਜਹਾਜ਼ ਨੇ ਜਿਵੇਂ ਹੀ ਉਡਾਣ ਭਰੀ ਤਾਂ ਕੁਝ ਸਕਿੰਟਾਂ ਵਿੱਚ ਹੀ ਦੋਵੇਂ ਖਾਸ ਕਰਕੇ ਜੋ ਇੰਜਣ ਨੇ ਉਹ ਬੰਦ ਹੋ ਗਏ। ਤੇ ਇਹ ਇੰਜਣ ਇਸ ਕਰਕੇ ਬੰਦ ਹੋ ਗਏ ਕਿਉਂਕਿ ਜੋ ਸਵਿਚ ਇਹਨਾਂ ਨੂੰ ਫਿਊਲ ਦਿੰਦਾ ਹੈ ਉਹ ਅਚਾਨਕ ਬੰਦ ਹੋ ਗਿਆ। ਤੇ ਇਹ ਸਵਿਚ ਸਧਾਰਨ ਤੌਰ ਤੇ ਸਿਰਫ ਪਾਇਲਟ ਹੀ ਚਲਾਉਂਦਾ ਹੈ, ਪਰ ਇੱਥੇ ਅਜੀਬ ਗੱਲ ਸੀ ਕਿ ਕੋਈ ਵੀ ਪਾਇਲਟ ਇਸ ਨਹੀਂ ਮੰਨ ਰਿਹਾ ਕਿ ਉਸ ਨੇ ਇਹ ਸਵਿਚ ਕਿਉਂ ਬੰਦ ਕੀਤਾ। ਸੋ ਕਾਕਪਿਟ ਵਿੱਚ ਦੋਵੇਂ ਪਾਇਲਟ ਅਚੰਭੇ ਵਿੱਚ ਦਿਖਾਈ ਹਨ ਕਿ ਇੱਕ ਨੇ ਦੂਜੇ ਨੂੰ ਪੁੱਛਿਆ ਕਿ ਇੰਜਣ ਕਿਉਂ ਬੰਦ ਕੀਤਾ ਗਿਆ ਤੇ ਦੂਜੇ ਨੇ ਕਿਹਾ ਕਿ ਉਹਨਾਂ ਨੇ ਤਾਂ ਨਹੀਂ ਕੀਤਾ। ਸੋ ਇੰਜਣ ਮੁੜ ਚਾਲੂ ਕਰਨ ਦੀ ਕੋਸ਼ਿਸ਼ ਵੀ ਹੋਈ, ਪਰ ਸਿਰਫ ਇੱਕ ਹੀ ਥੋੜੀ ਦੇਰ ਲਈ ਚਾਲੂ ਹੋ ਸਕਿਆ। ਸੋ ਦੂਜਾ ਇੰਜਣ ਸਟਾਰਟ ਨਹੀਂ ਹੋਇਆ ਅਤੇ ਜਹਾਜ਼ ਹਵਾ ਵਿੱਚ ਕੇਵਲ ਬੱਤੀ ਸਕਿੰਟਾਂ ਦੇ ਵਿੱਚ ਹੀ ਰਹਿ ਗਿਆ। ਸੋ ਜਾਂਚ ਵਿੱਚ ਇਹ ਵੀ ਸਾਫ਼ ਹੋਇਆ ਹੈ ਕਿ ਨਾ ਤਾਂ ਮੌਸਮ ਖਰਾਬ ਸੀ, ਨਾ ਹੀ ਕਿਸੇ ਪੰਛੀ ਨਾਲ ਟਕਰਾਅ ਹੋਇਆ ਅਤੇ ਨਾ ਹੀ ਬਾਲਣ ਦੀ ਜਾਣਕਾਰੀ ਵਿੱਚ ਕੋਈ ਦੋਸ਼ ਸੀ। ਪਾਇਲਟ ਵੀ ਤੰਦਰੁਸਤ ਸਨ ਤੇ ਉਡਾਣ ਵਿੱਚ ਵੀ ਤਜਰਬੇਕਾਰ ਸਨ। ਸੋ ਜਦੋਂ ਜਹਾਜ਼ ਦੀ ਮੁੱਖ ਬਿਜਲੀ ਬੰਦ ਹੋ ਗਈ ਤਾਂ ਵਿਸ਼ੇਸ਼ ਯੰਤਰ ਜਿਸ ਨੂੰ ਰੈਮ ਏਅਰ ਟਰਬਾਈਨ ਯਾਨੀ ਆਰ ਏ ਟੀ ਕਿਹਾ ਜਾਂਦਾ ਹੈ, ਸੋ ਉਹ ਖੋਲ੍ਹਿਆ ਗਿਆ। ਸੋ ਉਹ ਖੁੱਲ੍ਹ ਗਿਆ। ਸੋ ਇਹ ਹਵਾ ਨਾਲ ਘੁੰਮਦਾ ਹੈ ਅਤੇ ਜਹਾਜ਼ ਦੀ ਬਿਜਲੀ ਅਤੇ ਕੰਟਰੋਲ ਸਿਸਟਮ ਨੂੰ ਕੁਝ ਸਮੇਂ ਲਈ ਚਾਲੂ ਰੱਖਦਾ ਹੈ। ਤੇ ਜਹਾਜ਼ ਨੇ ਜਿਵੇਂ ਹੀ ਉਡਾਣ ਭਰੀ ਤਾਂ ਉਹਨਾਂ ਨੇ ਤੁਰੰਤ ਐਮਰਜੈਂਸੀ ਕਾਲ ਭੇਜੀ, ਪਰ ਉਸ ਤੋਂ ਬਾਅਦ ਜਹਾਜ਼ ਦਾ ਸੰਪਰਕ ਟੁੱਟ ਗਿਆ। ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਇਹ ਫਿਊਲ ਸਵਿਚ ਆਪਣੇ ਆਪ ਵਿੱਚ ਕਿਵੇਂ ਬੰਦ ਹੋਇਆ। ਸੋ ਇਹ ਸਵਿਚ ਜੇਕਰ ਹਵਾ ਵਿੱਚ ਚੱਲ ਰਿਹਾ ਹੈ ਤਾਂ ਜਹਾਜ਼ ਵਿੱਚ ਕੱਟ ਆਫ ਹੋ ਜਾਵੇ ਤਾਂ ਇੰਜਣ ਬੰਦ ਹੋ ਜਾਂਦੇ ਨੇ ਤੇ ਜਿਸ ਨਾਲ ਜਹਾਜ਼ ਦੇ ਬਹੁਤ ਸਾਰੇ ਸਿਸਟਮ ਫੇਲ ਹੋ ਸਕਦੇ ਨੇ। ਸੋ A I B ਨੇ ਕਿਹਾ ਕਿ ਇਹ ਅਜੇ ਮੁੱਢਲੀ ਜਾਂਚ ਹੈ ਤੇ ਹਾਲੇ ਤੱਕ ਬੋਇੰਗ ਜਾਂ ਇੰਜਣ ਬਣਾਉਣ ਵਾਲੀ ਕੰਪਨੀ G E ਨੂੰ ਕੋਈ ਹਦਾਇਤ ਨਹੀਂ ਦਿੱਤੀ ਗਈ। ਸੋ ਇਹ ਹਾਦਸਾ ਕਿਸੇ ਤਕਨੀਕੀ ਗੜਬੜ ਜਾਂ ਅਣਜਾਣੀ ਗਲਤੀ ਕਾਰਨ ਵਾਪਰਿਆ ਹੋ ਸਕਦਾ ਹੈ। ਇਹ ਸੂਚਨਾ ਹਾਲੇ ਪੂਰੀ ਜਾਂਚ ਤੋਂ ਬਾਅਦ ਹੀ ਮਿਲੇਗੀ, ਪਰ ਇਹ ਜ਼ਰੂਰੀ ਸਾਬਤ ਹੋਇਆ ਹੈ ਕਿ ਜਹਾਜ਼ ਦੇ ਇੰਜਣ ਵਿੱਚ ਇੱਕ ਅਚਾਨਕ ਕਾਰਨ ਕਰਕੇ ਬੰਦ ਹੋਏ ਅਤੇ ਪਾਇਲਟਾਂ ਦੇ ਕੋਸ਼ਿਸ਼ਾਂ ਦੇ ਬਾਵਜੂਦ ਜਹਾਜ਼ ਸੰਭਾਲਿਆ ਨਹੀਂ ਜਾ ਸਕਿਆ।